ਅੰਮ੍ਰਿਤਸਰ ਦੇ ਅਜਨਾਲਾ ਹਲਕੇ ਦੇ ਪਿੰਡ ਚਾਹੜਪੁਰ ਦੇ ਵਿੱਚ ਰਾਵੀ ਦਰਿਆ ਦੇ ਬੇਕਾਬੂ ਪਾਣੀ ਦੇ ਕਾਰਨ ਕਿਸਾਨਾਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ SARWAN SINGH PANDHER ਨੇ ਇਸ ਮੌਕੇ ਹਾਲਾਤਾਂ ਦਾ ਜਾਇਜ਼ਾ ਲਿਆ ਹੈ ਤੇ ਮੀਡੀਆ ਅੱਗੇ ਗੱਲ ਰੱਖੀ ਹੈ। ਉਹਨਾਂ ਕਿਹਾ ਕਿ ਦਰਿਆ ਦੇ ਵਿੱਚ ਪਾਣੀ ਦਾ ਵਗਣਾ ਇੰਨਾ ਤੇਜ਼ ਹੈ ਕਿ 10-10 ਫੁੱਟ ਤੱਕ ਕਿਨਾਰੇ ਟੁੱਟ ਚੁੱਕੇ ਨੇ। ਬਹੁਤ ਸਾਰੀ ਖੇਤੀਬਾੜੀ ਵਾਲੀ ਜ਼ਮੀਨ ਪਾਣੀ ਹੇਠ ਆ ਗਈ ਹੈ। ਤਾਂ ਸਰਵਣ ਪੰਧੇਰ ਦਾ ਇਹ ਕਹਿਣਾ ਹੈ ਕਿ ਕਈ ਕਿਸਾਨਾਂ ਦੀ ਜ਼ਮੀਨ ਦਰਿਆ ਦੇ ਦੋ ਹਿੱਸਿਆਂ ਦੇ ਵਿੱਚ ਵੰਡ ਗਈ ਹੈ ਤੇ ਇੱਕ ਕਿਸਾਨ ਨੇ ਦੱਸਿਆ ਕਿ ਉਸ ਦੀ 33 ਕਿੱਲੇ ਦੇ ਵਿੱਚੋਂ ਅੱਧੀ ਜ਼ਮੀਨ ਦਰਿਆ ਦੇ ਦੂਜੇ ਪਾਸੇ ਰਹਿ ਗਈ ਹੈ ਤੇ ਹੋਰ ਕਿਸਾਨ ਨੇ ਵੀ ਆਪਣੀ ਨੁਕਸਾਨ ਬਾਰੇ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ। ਸਰਕਾਰ ਵੱਲੋਂ ਉਹਨਾਂ ਦਾ ਕਹਿਣਾ ਹੈ ਕਿ ਕੋਈ ਅਧਿਕਾਰੀ ਜਾਂ ਟੀਮ ਜਾਇਜ਼ਾ ਲੈਣ ਹੀ ਨਹੀਂ ਪਹੁੰਚੀ। ਉਹਨਾਂ ਮੰਗ ਕੀਤੀ ਹੈ ਕਿ ਸਰਕਾਰ ਤੁਰੰਤ ਅਸਥਾਈ ਪੁਲ ਬਣਾਵੇ ਤਾਂ ਜੋ ਕਿਸਾਨ ਆਪਣੀ ਰੇਤਾ ਹਟਾ ਸਕਣ ਤੇ ਖੇਤੀਬਾੜੀ ਦਾ ਕੰਮ ਮੁੜ ਤੋਂ ਚਾਲੂ ਹੋ ਸਕੇ। ਉਹਨਾਂ ਇਹ ਵੀ ਕਿਹਾ ਕਿ ਇਸ ਸੰਕਟ ਦੀ ਘੜੀ ਦੇ ਵਿੱਚ ਕਿਸਾਨਾਂ ਦੀ ਮਦਦ ਲਈ ਸਮਾਜ ਸੇਵੀ ਸੰਸਥਾਵਾਂ ਤੇ ਜਥੇਬੰਦੀਆਂ ਅੱਗੇ ਆਉਣ। ਉਹਨਾਂ ਕਿਹਾ ਕਿ ਜਦ ਪੁਲ ਬਣੇ ਤਾਂ ਟਰੈਕਟਰ ਅਤੇ ਡੀਜ਼ਲ ਦੀ ਸਹਾਇਤਾ ਦੇ ਨਾਲ ਦਰਿਆ ਦੇ ਕੰਢੇ ਰੇਤ ਹਟਾਈ ਜਾਵੇ ਤਾਂ ਜੋ ਆਉਣ ਵਾਲੀ ਜਿਹੜੀ ਫਸਲ ਹੈ ਉਸ ਨੂੰ ਬੀਜਿਆ ਜਾ ਸਕੇ।
ਆਹ ਦੇਖੋ ਜੀ, ਇੱਥੇ ਅਸੀਂ ਆਏ ਆ, ਇਹ ਦਰਿਆ ਰਾਵੀ ਤੋਂ ਪਾਰ ਦਾ ਪਿੰਡ ਆ, ਰਾਵੀ ਪਾਰ ਕਰਕੇ ਆਏ ਆ। ਇੱਥੇ ਆ 10-10 ਫੁੱਟ ਰੇਤ ਚੜੀ ਹੋਈ ਆ। ਅਸੀਂ ਵੀਰਾਂ ਨੂੰ ਪੁੱਛਦੇ ਆ ਵੀ ਕਿਹੜਾ ਪਿੰਡ ਆ, ਕੀ ਨਾਂ ਜੀ?
ਸਤਾਰਾ ਸਿੰਘ ਜੀ।
ਸਤਾਰਾ ਸਿੰਘ, ਪਿੰਡ ਕਿਹੜਾ?
ਚਾੜਪੁਰ ਜੀ।
ਚਾੜਪੁਰ। ਕਿੰਨੇ ਕੁ ਫੁੱਟ ਰੇਤ ਚੜ ਗਈ ਆ?
ਇਹ ਜੀ 9-9 10-10 ਫੁੱਟ ਰੇਤ ਆ, ਵੇਖੋ ਤੁਹਾਡੇ ਸਾਹਮਣੇ।
ਇਹ ਤਾਂ ਝੋਨੇ ਲੱਗੇ ਸੀ।
ਝੋਨੇ ਲੱਗੇ ਸਭ।
ਅੱਛਾ, ਇਹ ਝੋਨਾ ਲੱਗਾ ਹੈਗਾ ਤੇ ਰੇਤ ਚੜ ਗਈ ਆ। ਇਹ ਦਰਿਆ ਭਲਾ ਸਰਕਾਰ ਦੀ ਜ਼ਮੀਨ 'ਚ ਵਗਦਾ ਕਿੱਥੇ ਆ?
ਇਹ ਮਾਲਕੀ ਜੀ।
ਇਹ ਕਿਸਾਨਾਂ ਦੀ ਨਿੱਜੀ ਮਾਲਕੀ ਆ।
ਹਾਂਜੀ ਹਾਂਜੀ।
ਆ ਮੈਨੂੰ ਵੀਰ ਦੱਸਦਾ, ਕਹਿੰਦੇ ਦਰਿਆ ਸਾਡੀ ਮਾਲਕੀ 'ਚ ਲੰਘੂ, ਮੁਆਵਜ਼ਾ ਤੁਹਾਨੂੰ ਕੋਈ ਨਹੀਂ ਤੇ ਰੇਤ ਕਹਿੰਦੇ ਸਾਡੀ ਆ।
ਬਿਲਕੁਲ ਬਿਲਕੁਲ।
ਇੱਥੇ ਜੀ
ਘਰ
ਇੱਥੇ ਭਾਈ ਝੋਨਾ ਇੰਨਾ ਇੰਨਾ, ਜਦੋਂ ਸਾਡਾ ਝੋਨਾ ਇੰਨਾ ਬਰਬਾਦ ਹੋ ਗਿਆ ਵੀ ਹੱਦੋਂ ਹੀ ਵੱਧ।
ਸਾਡਾ
ਤੇ ਕੋਈ ਨਹੀਂ, ਜਦੋਂ ਸਾਡੀਆਂ ਜ਼ਮੀਨਾਂ ਤੇ ਅਰਕੀ ਰੇਤ ਵੀ ਸਾਡੀ ਹੋਊਗੀ। ਤੁਸੀਂ ਬਈ
ਇੱਥੇ ਸਾਹਿਬ ਜੀ ਮੇਰਾ 33 ਕਿੱਲਿਆਂ ਦਾ ਟਾਕਿਆ ਜਿਹੜਾ ਆਰ ਪਾਰ ਕੀਤਾ ਦਰਿਆ ਨੇ, ਅੱਧਾ ਉੱਧਰ ਕਰਤਾ, ਅੱਧਾ ਉੱਧਰ ਕਰਤਾ, ਉੱਧਰ ਪੌਣਾ ਕਿੱਲਾ ਥਾਂ ਢਹਿ ਗਿਆ ਮੇਰਾ ਸਪਾ ਢਹਿਣ ਕਰਕੇ।
ਅੱਛਾ, ਆਪਣਾ ਨਾਂ ਕੀ ਆ?
ਪ੍ਰਿਤਪਾਲ ਸਿੰਘ।
ਪ੍ਰਿਤਪਾਲ ਸਿੰਘ। 33 ਕਿੱਲੇ ਸੀ, ਅੱਧਾ ਉੱਧਰ ਅੱਧਾ ਇੱਧਰ ਰਹਿ ਗਿਆ।
ਹਾਂਜੀ ਹਾਂਜੀ, ਉੱਧਰ 8 ਕਿੱਲੇ ਥਾਂ ਰਹਿ ਗਿਆ, ਬਾਕੀ ਕੋਈ ਦਰਿਆ 'ਚ ਆ ਤੇ 11 ਕਿੱਲੇ ਆਹ ਥਾਂ ਜਿਹੜਾ ਖਰਾਬ ਕਰਤਾ ਜਿਹੜਾ।
ਔਰ ਆ ਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਜਾਂ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੋਗੇ, ਰੇਤ ਕਿੱਦਾਂ ਚੱਕੀਏ?
ਇਹ ਹੁਣ ਤੁਸੀਂ ਆਪਸ ਕੀਆਂ ਚੱਕੋ ਉਹਨਾਂ ਨੂੰ।
ਠੀਕ ਹੈ ਜੀ, ਤੁਸੀਂ ਕਿਉਂ ਕਹਿਣਾ ਚਾਹੋਗੇ ਵੀ ਕਿਵੇਂ ਚੱਕੀਏ ਇਹਨੂੰ, ਕਿੱਦਾਂ ਕਰੀਏ?
ਇਹ ਡੰਡੇ ਝੰਡੇ ਜ਼ੋਰ ਨਾਲ ਚੁੱਕੀ ਜਾਣੀ ਹੈ ਜੀ। ਤੁਸੀਂ ਅਜੇ ਵੇਖ ਲਿਓ, ਤੁਸੀਂ ਦੋਵਾਂ ਦਿਨਾਂ ਨੂੰ ਠੇਕੇਦਾਰ ਇੱਥੇ ਆ ਜਾਣੇ ਨੇ।
ਅੱਛਾ, ਕੋਈ ਨਹੀਂ, ਠੇਕੇਦਾਰ ਵੀਡੀਓ ਬਣਾਇਓ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਤੁਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਵੀ ਟਰੈਕਟਰ ਤੇਲ ਲਾ ਕੇ ਆਓ ਤੇ ਆ ਰੇਤ ਖਿੱਚ ਕੇ ਅਸੀਂ ਦਰਿਆ ਦੇ ਵਿੱਚ ਕਰਕੇ, ਠੀਕ ਹੈ, ਮਦਦ ਤਾਂ।
ਹਾਂਜੀ ਹਾਂਜੀ, ਤੇ ਇਹਨਾਂ ਲੋਕਾਂ ਦੀ ਮਦਦ ਕਰੋ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਮੈਂ SARWAN SINGH PANDHER, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਅੱਜ ਬੀਕੇਯੂ ਏਕਤਾ ਆਜ਼ਾਦ ਦਾ ਵਫਦ ਆਇਆ ਸੀ। ਇੱਧਰ ਦਿਖਾ ਲਿਆ ਤੁਹਾਨੂੰ, ਆਹ ਰਾਵੀ ਦਰਿਆ ਵਾ, ਇਹਨੂੰ ਦੇਖੋ। ਔਰ ਇੱਥੋਂ ਦੇ ਕਿਸਾਨਾਂ ਨੂੰ ਅਸੀਂ ਪੁੱਛਿਆ ਵੀ ਰਾਵੀ ਦਰਿਆ ਉਹਨਾਂ ਦੀ ਨਿੱਜੀ ਮਾਲਕੀ ਵਿੱਚ ਵਗਦਾ ਵਾ। ਆਹ ਦਰਿਆ ਅਸੀਂ ਬੇੜਾ ਪਾਰ ਕਰਕੇ ਆਏ, ਇੱਥੇ ਮੀਡੀਆ ਨੂੰ ਆਉਣਾ ਵੀ ਔਖਾ। ਆਹ ਤੁਸੀਂ ਦੇਖ ਲਓ, ਕਹਿੰਦੇ ਵੀ 10-10 ਫੁੱਟ ਰੇਤ ਆ, ਉਹ ਤੁਹਾਨੂੰ ਦਿਸਦਾ ਹੋਊਗਾ ਟੱਕ ਕਿੱਡਾ ਤਕੜਾ। ਆਹ ਕਿਸਾਨ ਖੜੇ ਇਹਨਾਂ ਦੇ ਪਿੱਛੇ ਆ, ਉਹ ਉੱਚੇ ਕਿਸਾਨ ਖੜੇ ਆ, ਉਹ ਰੇਤ ਤੇ ਖੜੇ ਆ। ਇੰਨੀ ਰੇਤ ਚੜ੍ਹ ਗਈ ਹੈਗੀ ਆ। ਇਹ ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ ਨੂੰ, ਸਮਾਜਿਕ ਜਥੇਬੰਦੀਆਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰ ਰਹੇ ਆ ਵੀ ਜਦੋਂ ਇਹ ਪੁਲ ਬਣ ਜਾਵੇ, ਉਹ ਡੀਜ਼ਲ ਤੇ ਟਰੈਕਟਰ ਲੈ ਕੇ ਆਉਣ ਤੇ ਇਹ ਰੇਤ ਖਿੱਚ ਕੇ ਜਿਹੜੀ ਆ ਦਰਿਆ ਦੇ ਨਾਲ ਨਾਲ ਕੀਤੀ ਜਾਵੇ, ਤਾਂ ਜੋ ਇਹਨਾਂ ਦੀ ਕਣਕ ਦੀ ਬਿਜਾਈ ਹੋ ਸਕੇ। ਔਰ ਆਪਣੇ ਕਿਸਾਨ ਇੱਕ ਸਾਨੂੰ ਮਿਲਿਆ, ਉਹ ਕਹਿੰਦਾ 33 ਕਿੱਲੇ ਮੇਰੇ ਅੱਧੇ ਉੱਧਰ ਰਹਿ ਗਏ, ਅੱਧੇ ਇੱਧਰ ਹੋ ਗਏ। ਇੱਕ ਕਿਸਾਨ ਮਿਲਿਆ, ਕਹਿੰਦਾ 17 ਕਿੱਲੇ ਆ, ਹੋਰ ਵੀ ਵੀਰ ਹੈਗੇ ਆ, ਤਾਂ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ। ਉਹ ਕਹਿੰਦੇ ਵੀ ਦਰਿਆ ਕਹਿੰਦੇ ਵੀ ਸਾਡੀ ਨਿੱਜੀ ਮਾਲਕੀ ਵਿੱਚ ਵਗਣ ਡਿਆ, ਇਹਦੇ ਕਹਿੰਦੇ ਸਦੀਆਂ ਤੋਂ ਮੁਆਵਜ਼ਾ ਕੋਈ ਨਹੀਂ, ਪਰ ਦਰਿਆ ਚੋਂ ਨਿਕਲਣ ਵਾਲੀ ਰੇਤ ਤੇ ਕਹਿੰਦੇ ਅਧਿਕਾਰ ਸਰਕਾਰ ਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਹੁਣ ਵੀ ਇੱਥੇ ਠੇਕੇਦਾਰ ਘੁੰਮਦੇ ਆ। ਅਸੀਂ ਕਿਹਾ ਕਿਸਾਨਾਂ ਨੂੰ ਵੀ ਕੋਈ ਠੇਕੇ ਠੁਕੇਦਾਰ ਨਹੀਂ ਚੱਲਣ ਦੇਣਾ, ਜਿੱਥੇ ਜਿੱਥੇ ਰੇਤ ਪਈ ਆ ਚੱਕ ਕੇ ਪਰਲੇ, ਕਿਉਂਕਿ ਪਰਲੇ ਪਾਸੋਂ ਕੱਢੀ ਜਾ ਸਕਦੀ ਹੈ, ਇੱਧਰੋਂ ਸ਼ਾਇਦ ਕੱਢਣੀ ਔਖੀ ਹੈਗੀ ਹੈ। ਜੇ ਸਰਕਾਰ ਪੁਲ ਬਣਾ ਕੇ ਦੇਵੇ ਹੁਣ ਸਾਨੂੰ ਵੀ ਤਾਂ ਅਸੀਂ ਆਪਣੇ ਖੇਤਾਂ ਤੋਂ ਜਿਹੜੀ ਕੋ ਰੇਤ ਵੇਚਣ ਵਾਲੇ ਨੂੰ ਵੇਚ ਸਕੀਏ, ਜਿਹੜੀ ਕੋ ਮਿੱਟੀ ਮਿੱਟੀ ਆ ਉਹਨੂੰ ਸਾਈਡਾਂ ਤੇ ਖੜ ਸਕੀਏ। ਤਾਂ ਸਰਕਾਰ ਦਾ ਅਜੇ ਇੱਥੇ ਕੋਈ ਸਿਸਟਮ ਨਹੀਂ ਹੈਗਾ। ਜੇ ਪਾਣੀ ਨੀਵਾਂ ਹੁੰਦਾ ਪੁਲ ਬਣਾ ਕੇ ਦੇਵੇ, ਜਿਹੜੇ ਆਰਜੀ ਪੁਲ ਇੱਥੇ ਬਣਾਉਣੇ ਚਾਹੀਦੇ ਸੀ। ਇਹ ਪਿੰਡ ਚਾੜਪੁਰ ਅਜਨਾਲਾ ਇਸ ਏਰੀਏ 'ਚ ਮੈਂ ਖੜਾ ਹੈਗਾ ਵਾਂ, ਜਿੱਥੇ ਆਹ ਹਾਲਾਤ ਹੈਗੇ ਆ।